ਕਰ ਲਿਆਂਦਾ ਜਾ ਰਿਹਾ ਹੈ ਤੇ ਘਰ ਦੇ ਵਿੱਚ ਜਿਹੜੇ ਪਰਿਵਾਰਿਕ ਮੈਂਬਰ ਮੌਜੂਦ ਨੇ ਜਿਹੜੇ ਉਹਨਾਂ ਦੇ ਸਕੇ ਸੰਬੰਧੀ ਮੌਜੂਦ ਨੇ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਦੇ ਸਾਥੀ ਕਲਾਕਾਰ ਇਸ ਵੇਲੇ ਉੱਥੇ ਪਹਿਲਾਂ ਲਜਾਇਆ ਜਾਣਾ ਹੈ ਜਿਸ ਤੋਂ ਬਾਅਦ ਕੱਲ ਨੂੰ ਪਿੰਡ ਪੋਨਾ ਦੇ ਵਿੱਚ ਅੰਤਿਮ ਸੰਸਕਾਰ ਹੋਣਾ ਹੈ ਰਾਜਵੀਰ ਜਵੰਦਾ ਦਾ ਜਿੱਥੇ ਜਨਮ ਹੋਇਆ ਤਾਂ ਨਪਿੰਦਰ ਸਿੰਘ ਬਰਾੜ ਲਗਾਤਾਰ ਲਾਈਵ ਜੁੜੇ ਹੋਏ ਨੇ ਨਪਿੰਦਰ ਇਸ ਵੇਲੇ ਮ੍ਰਿਤਕ ਦੇ ਨੂੰ ਉਹਨਾਂ ਦੇ ਰਿਹائش ਸਥਲ ਲਿਆਂਦਾ ਜਾ ਰਿਹਾ ਆ ਬਿਲਕੁਲ ਉਹਨਾਂ ਦੇ ਘਰ ਲਜਾਇਆ ਜਾ ਰਿਹਾ ਜੀ ਜਿਹੜੀ ਮੁਹੱਲੀ ਵਾਲੀ ਰਿਹائش ਤਾਂ ਬੇਹਦ ਪਰਿਵਾਰ ਦੇ ਲਈ ਮੰਦਭਾਗੀ ਘੜੀ ਕਿ ਘਰ ਤੋਂ ਹੱਸਦਾ ਖੇਡਦਾ ਰਾਜਵੀਰ ਆਪਦੀ ਮੋਟਰਸਾਈਕਲ ਤੇ ਨਿਕਲਿਆ ਸੀ ਔਰ ਉਸ ਵੇਲੇ ਕਿੰਨਾ ਹਾਲਾਤਾਂ ਦੇ ਵਿੱਚ ਸੀ ਕਿੰਨੇ ਚਿਹਰੇ ਤੇ ਖੁਸ਼ੀ ਸੀ ਪਰ ਅੱਜ ਇੱਕ ਡੇਡ ਬੋਡੀ ਦੇ ਰੂਪ ਦੇ ਵਿੱਚ ਇੱਕ ਮ੍ਰਿਤਕ ਸ਼ਰੀਰ ਦੇ ਰੂਪ ਦੇ ਵਿੱਚ ਇੱਕ ਐਂਬੂਲੈਂਸ ਦੇ ਰਾਹੀਂ ਪਹੁੰਚ ਰਿਹਾ ਔਰ ਪਹਿਲਾਂ ਘਰੇ ਪਰਿਵਾਰ ਉਸ ਨੂੰ ਮਿਲੇਗਾ ਇਸ ਕਰਕੇ ਪਹਿਲਾਂ ਮੁਹੱਲੀ ਵਾਲੇ ਘਰ ਲਿਜਾਇਆ ਜਾ ਰਿਹਾ ਤਾਂ ਕਿ ਪਰਿਵਾਰ ਬੱਚੇ ਉਸ ਨੂੰ ਮਿਲ ਸਕਣ ਕਿਉਂਕਿ ਹਸਪਤਾਲ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਸੀ ਸੰਭ ਨੂੰ ਪਤਾ ਕਿ ਉਹ ਵੈਂਟੀਲੇਟਰ ਦੇ ਸਹਾਰੇ ਸੀ ਕਿਸੇ ਨੂੰ ਕੋਲੇ ਵੀ ਨਹੀਂ ਜਾਣ ਦਿੱਤਾ ਜਾ ਰਿਹਾ ਸੀ ਥੋੜਾ ਬਹੁਤ ਪਰਿਵਾਰ ਜ਼ਰੂਰ ਮਿਲਦਾ ਸੀ ਪਰ ਹੁਣ ਉਸ ਨੂੰ ਘਰੇ ਲਿਜਾਇਆ ਜਾ ਰਿਹਾ ਕਿ ਪਰਿਵਾਰ ਆਖਰੀ ਵਾਰ ਰਾਜਵੀਰ ਨੂੰ ਮਿਲ ਸਕੇ ਉਹਨਾਂ ਦੇ ਚਾਹਣ ਵਾਲੇ ਸਨੇਹੀ ਉਹਨਾਂ ਨੂੰ ਮਿਲ ਸਕਣ ਹਾਲਾਂਕਿ ਇੱਥੇ ਘਰੇ ਵੀ ਜ਼ਿਆਦਾ ਦੇਰ ਨਹੀਂ ਰੱਖਿਆ ਜਾਏਗਾ ਅ ਮਹਿਜ਼ ਅੱਧਾ ਇੱਕ ਘੰਟਾ ਦੱਸਿਆ ਜਾ ਰਿਹਾ ਹੈ ਕਿ ਇੱਥੇ ਘਰੇ ਰੋਕਣਗੇ ਔਰ ਉਸ ਤੋਂ ਬਾਅਦ ਅ ਰਾਜਵੀਰ ਨੂੰ ਕਿਉਂਕਿ ਲੈ ਕੇ ਜਾਣਾ ਹੈ ਅ ਪੰਚਕੂਲਾ ਲੈ ਕੇ ਜਾਣਾ ਔਰ ਪੰਚਕੂਲਾ ਤਾਂ ਹੁਣ 40 ਹਸਪੀਟਲ ਤੋਂ ਮ੍ਰਿਤਕ ਦੇ ਨੂੰ ਉਹਨਾਂ ਦੇ ਸੈਕਟਰ 71 ਸਥਿਤ ਘਰ ਲਿਆਂਦਾ ਜਾ ਰਿਹਾ ਜਿਸ ਤੋਂ ਬਾਅਦ ਕੱਲ ਨੂੰ ਉਹਨਾਂ ਦਾ ਜੱਦੀ ਪਿੰਡ ਪੋਨਾ ਦੇ ਵਿੱਚ ਕਰੀਬ 12 ਵਜੇ ਅੰਤਿਮ ਸੰਸਕਾਰ ਕੀਤਾ ਜਾਣਾ ਹੈ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਕੱਲ ਸਵੇਰੇ 11 ਵਜੇ ਜੱਦੀ ਪਿੰਡ ਪੋਨਾ ਦੇ ਵਿੱਚ ਅੰਤਿਮ ਸੰਸਕਾਰ ਹੋਵੇਗਾ ਕੱਲ 11 ਵਜੇ ਜੱਦੀ ਪਿੰਡ ਪੋਨਾ ਦੇ ਵਿੱਚ ਅੰਤਿਮ ਸੰਸਕਾਰ ਹੋਵੇਗਾ ਰਾਜਵੀਰ ਜਵੰਦਾ ਦਾ ਇਸ ਤੋਂ ਪਹਿਲਾਂ ਹੁਣ ਉਹਨਾਂ ਦੀ ਮ੍ਰਿਤਕ ਦੇ ਨੂੰ ਉਹਨਾਂ ਦੇ ਸੈਕਟਰ 71 ਸਥਿਤ ਘਰ ਲਜਾਇਆ ਜਾ ਰਿਹਾ ਹੈ ਨਪਿੰਦਰ ਉਹਨਾਂ ਦੇ ਸੈਕਟਰ 71 ਵਾਲੇ ਘਰ ਲਜਾਇਆ ਜਾ ਰਿਹਾ ਔਰ ਸ਼ਾਇਦ ਸਭ ਤੋਂ ਦੁਖਦਾਈ ਪਲ ਜਦੋਂ ਕੋਈ ਅਜਿਹਾ ਸਟਾਰਾ ਜਦੋਂ ਇੱਕ ਐਸਾ ਨੌਜਵਾਨ ਆਪਣੇ ਘਰ ਇਨਾਂ ਹਾਲਾਤਾਂ ਦੇ ਵਿੱਚ ਲਜਾਇਆ ਜਾਂਦਾ ਤਾਂ ਸ਼ਾਇਦ ਉਸ ਤੋਂ ਵੱਧ ਦੁਖਦਾਈ ਸੰਭਾ ਹੋਰ ਨਹੀਂ ਹੋ ਸਕਦਾ ਰਾਜਵੀਰ ਨੂੰ ਪਹਿਲਾਂ ਹੁਣ ਮੁਹਾਲੀ ਵਾਲੇ ਘਰ ਲਜਾਇਆ ਜਾ ਰਿਹਾ ਉਥੋਂ ਉਸ ਨੂੰ ਪੰਚਕੁਲਾ ਲਜਾਇਆ ਜਾਣਾ ਹਾਲਾਂਕਿ ਪੰਚਕੁਲਾ ਲਜਾਇਆ ਜਾਣਾ ਇਹ ਤਾਂ ਤੈ ਹੈ ਕਿਉਂਕਿ ਫਾਰਮੈਲिटीज ਬਹੁਤ ਜ਼ਰੂਰੀ ਨੇ ਕਾਨੂੰਨੀ ਜਿਹੜੀਆਂ ਅਰਚਨਾ ਨੇ ਉਹਨਾਂ ਨੂੰ ਦੂਰ ਕਰਨਾ ਪੈਂਦਾ ਕਾਨੂੰਨੀ ਰੂਪ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਕਰਨਾ ਲਾਜ਼ਮੀ ਆ ਔਰ ਪਰ ਪੋਸਟਮਾਰਟਮ ਨੂੰ ਲੈ ਕੇ ਪਰਿਵਾਰ ਹਜੇ ਸਹਿਮਤੀ ਨਹੀਂ ਸੀ ਦੇ ਰਿਹਾ ਕਿ ਪੰਚਕੁਲਾ ਲਿਜਾਣ ਦੇ ਲਈ ਬੇਸ਼ੱਕ ਸਹਿਮਤੀ ਬਣ ਗਈ ਸੀ ਪਰ ਪਰਿਵਾਰ ਚਾਹੁੰਦਾ ਸੀ ਕਿ ਪੋਸਟਮਾਰਟਮ ਰਾਜਵੀਰ ਦਾ ਨਾ ਕੀਤਾ ਜਾਵੇ ਕਿਉਂਕਿ ਕੋਈ ਵੀ ਪਰਿਵਾਰ ਹਮੇਸ਼ਾ ਹੁੰਦਾ ਹੈ ਕਿ ਬੇਸ਼ੱਕ ਉਹ ਜਾ ਚੁੱਕਿਆ ਹੈ ਪਰ ਉਸਦੇ ਸਰੀਰ ਤੇ ਕੋਈ ਹੋਰ ਕਸ਼ਟ ਨਾ ਆਵੇ ਇਹ ਸਾਡੀਆਂ ਭਾਵਨਾਵਾਂ ਹੁੰਦੀਆਂ ਨੇ ਤਾਂ ਅਜੇਹ ਦੇ ਵਿੱਚ ਪੰਚਕੁਲਾ ਲੈ ਜਾਣਾ ਪੈਣਾ ਕਿਉਂਕਿ ਐਕਸੀਡੈਂਟ ਹਰਿਆਣਾ ਦੇ ਵਿੱਚ ਹੋਇਆ ਪੰਚਕੁਲਾ ਦਾ ਸਿਵਲ ਹਸਪਤਾਲਾ ਜਿਹੜਾ ਉਹ ਪੈਂਦਾ ਉੱਥੇ ਹੀ ਪੋਸਟਮਾਰਟਮ ਹੋਣਾ ਤਾਂ ਪੋਸਟਮਾਰਟਮ ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਜਦੋਂ ਪਰਿਵਾਰ ਜਿਆਦਾ ਸਹਿਮਤੀ ਨਾ ਦੇਵੇ ਤਾਂ ਥੋੜੀ ਬਹੁਤੀ ਫਾਰਮੈਲਟੀ ਕਰਕੇ ਜਿਹੜਾ ਹੈਗਾ ਨਿਵਾ ਦਿੱਤਾ ਜਾਂਦਾ ਹੈ ਕਾਨੂੰਨੀ ਰੂਪ ਦੇ ਵਿੱਚ ਤਾਂ ਉਹ ਕੋਸ਼ਿਸ਼ ਹੈ ਜਿਹੜੀ ਉਹ ਦੇਖਦੇ ਆਂ ਜੀ ਕਿ ਪਰਿਵਾਰ ਪੋਸਟਮਾਰਟਮ ਦੇ ਲਈ ਮੰਨਦਾ ਹੈ ਜਾਂ ਫਿਰ ਕਿਸ ਤਰ੍ਹਾਂ ਦੀ ਜਿਹੜੀ ਹੈ ਪ੍ਰਕਿਰਿਆ ਹੁੰਦੀ ਹੈ ਪਰ ਉੱਥੇ ਲੈ ਜਾਣਾ ਬਹੁਤ ਜ਼ਰੂਰੀ ਹੈ ਪਰ ਉਸ ਤੋਂ ਬਾਅਦ ਪਿੰਡ ਲਿਜਾਇਆ ਜਾਵੇਗਾ ਜਿੱਥੇ ਕੱਲ ਰਾਜਵੀਰ ਦਾ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਜਾਣਾ ਹੈ ਜੀ ਦੇ ਰਹੋ ਦੂਜੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਰਾਜਵੀਰ ਜਵੰਦਾ ਦੀ ਰਿਹائش ਮੁਹਾਲੀ ਹੈ ਜਿੱਥੇ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਹੋਏ ਨੇ ਬਿਲਕੁਲ ਥੋੜੀ ਹੀ ਦੇਰ ਦੇ ਵਿੱਚ ਜਾਂ ਕੁਝ ਮਿੰਟਾਂ ਦੇ ਵਿੱਚ ਹੀ ਰਾਜਵੀਰ ਜਵੰਦਾ ਦੇ ਮ੍ਰਿਤਕ ਦੇ ਉਹਨਾਂ ਦੇ ਘਰ ਪਹੁੰਚੇਗੀ ਪਰ ਇਹ ਬਹੁਤ ਮੁਸ਼ਕਿਲ ਸਮਾਂ ਬਹੁਤ ਔਖੀ ਕੜੀ ਤਾਂ ਐਂਬੂਲੈਂਸ ਪਹੁੰਚ ਚੁੱਕੀ ਹੈ ਰਾਜਵੀਰ ਜਵੰਦਾ ਦੀ ਮ੍ਰਿਤਕ ਦੇ ਨੂੰ ਲੈ ਕੇ ਉਹਨਾਂ ਦੇ ਘਰ ਉਮੇਸ਼ ਸ਼ਰਮਾ ਜੁੜੇ ਹੋਏ ਨੇ ਉਮੇਸ਼ ਓਵਰ ਟੂ ਯੂ ਬੱਸ ਸਾਹਿਬ ਇਹਨੂੰ ਲੈ ਕੇ ਐਂਬੂਲੈਂਸ ਪਹੁੰਚੀ ਹੈ ਔਰ ਤੁਸੀਂ ਦੇਖੋ ਕਿ 40s ਦੀ ਐਂਬੂਲੈਂਸ ਜਿਹੜੀ ਹੈਗੀ ਹੈ ਉਹ ਇੱਥੇ ਰਾਜਵੀਰ ਜਵੰਦਾ ਦੀ 파ਰਥੀਵ ਦੇ ਨੂੰ ਲੈ ਕੇ ਪਹੁੰਚ ਚੁੱਕੀ ਹੈ ਉਹਨਾਂ ਦੇ ਘਰ ਉਹਨਾਂ ਦੀ ਰਹਾਇਸ਼ ਸੈਕਟਰ 71 ਔਰ 파ਰਥੀਵ ਦੇ ਇੱਥੇ ਜਿਹੜੀ ਹੈ ਰੱਖੀ ਜਾਏਗੀ ਥੋੜੀ ਦੇ ਰੱਖੀ ਜਾਏਗੀ ਜਿਹੜੀ ਹੋਰ ਵੀ ਬਾਕੀ ਕਲਾਕਾਰ ਉਹਨਾਂ ਦੇ ਨਾਲ